ਨਮਸਕਾਰ ਜੀ, ਮੈਂ ਅਵਤਾਰ ਲਾਲ, U P I news press reporter। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਅੰਮ੍ਰਿਤਸਰ ਦੇ ਪਿੰਡ ਠੱਠੀਆਂ ਦੇ ਸਰਪੰਚ ਸਾਹਿਬ ਦੇ ਘਰ, ਸਰਦਾਰ ਪਾਖਰ ਸਿੰਘ ਜੀ ਦੇ ਕੋਲ। ਸਤਿ ਸ਼੍ਰੀ ਅਕਾਲ ਜੀ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਸਰਪੰਚ ਸਾਹਿਬ, ਮੈਂ ਤੁਹਾਡੇ ਨਾਲ ਥੋੜਾ ਜਿਹਾ ਜੋ ਪਿਛਲੇ ਪੰਜ ਸਾਲਾਂ ਦੇ ਦਰਮਿਆਨ ਤੁਸੀਂ ਆਪਣੇ ਕਾਰਜਕਾਲ ਦੌਰਾਨ ਕੰਮ ਕਰਵਾਏ ਆ, ਉਹਨਾਂ ਬਾਰੇ ਅਸੀਂ ਥੋੜਾ ਜਿਹਾ ਤੁਹਾਡੇ ਨਾਲ ਗੱਲਬਾਤ ਕਰਨਾ ਚਾਹੁੰਦੇ ਸੀਗੇ ਕਿ ਕਿਹੜੇ-ਕਿਹੜੇ ਕੰਮ ਤੁਸੀਂ ਕਰਵਾਏ ਨੇ।
ਅਸੀਂ ਆਪਣੇ ਕੰਮਾਂ ਤੇ ਤੇ ਪੂਰਾ ਜ਼ੋਰ ਲਾਇਆ ਜੀ। ਜੋ ਵੀ ਕੰਮ ਪਿੰਡ 'ਚ ਪੈਂਡਿੰਗ ਪਿਆ ਸੀ, ਸਾਰੇ ਆਪਣੇ ਵੱਲੋਂ ਪੂਰੇ ਕੀਤੇ ਆ ਜੀ। ਕੋਈ ਵੀ ਕੰਮ ਤਕਰੀਬਨ ਛੱਡਿਆ ਨਹੀਂ, ਜਿੱਦਾਂ ਪੈਹਾਂ ਦੇ ਕੰਮ, ਇੱਟਾਂ ਲਾਉਣ ਦੇ, ਪਿੰਡ 'ਚ ਇੰਟਰਲੋਕ ਲਾਉਣ ਦੇ, ਸਭ ਕੰਮ ਪੂਰੇ ਕੀਤੇ ਆ। ਕੋਈ ਐਸੀ ਗਲੀ ਨਹੀਂ ਜਿਹਦੇ ਉੱਤੇ ਇੱਟਾਂ ਨਹੀਂ ਲੱਗੀਆਂ। ਜਿੱਦਾਂ ਪਿੰਡ ਵਿੱਚ ਜਿਹੜਾ ਮਜ਼੍ਹਬੀ ਸਿੰਘਾਂ ਦਾ ਗੁਰਦੁਆਰਾ ਹੈ, ਉਹਦੇ ਵਿੱਚ ਕੋਈ ਹੈ ਨਹੀਂ ਬੈਠਣ ਬੁੱਠਣ ਦਾ, ਉੱਥੇ ਇੱਕ ਬਰਾਂਡਾ ਬਹੁਤ ਟੋਰੀ ਪਾਇਆ ਵਾ। ਜਿੱਦਾਂ ਪਿੰਡ ਦੀਆਂ ਗਲੀਆਂ ਹੈ, ਕੋਈ ਗਲੀ ਐਸੀ ਨਹੀਂ ਛੱਡੀ ਜਿਹਦੇ 'ਤੇ ਇੱਟ ਨਹੀਂ ਲੱਗੀ। ਕੋਈ ਵੀ ਛੱਪੜ, ਜਿੱਦਾਂ ਹੋਰ ਕੋਈ ਕੰਮਕਾਰ ਜਿੱਦਾਂ ਦੇ ਵੀ ਸਾਰੇ, ਮਤਲਬ ਅਸੀਂ ਕੋਈ ਛੱਡਿਆ ਨਹੀਂ ਕੰਮ ਬਾਕੀ। ਸਾਡੇ ਪਿੰਡ ਵਿੱਚ ਕੋਈ ਇਹ ਕਹਿ ਨਹੀਂ ਸਕਦਾ ਵੀ ਇੱਥੇ ਕੋਈ ਸਰਪੰਚ ਬਣਿਆ ਸੀ ਤੇ ਕੰਮ ਨਹੀਂ ਹੋਇਆ। ਕੰਮ ਪੂਰੇ ਵਧੀਆ ਬਾਬੇ ਦੀ ਕਿਰਪਾ ਨਾਲ ਕੀਤੇ ਆ, ਜਿਹੜਾ ਕਿ ਕੋਈ ਵੀ ਟਾਂਚ ਨਾ ਕਰੇ ਵੀ ਕੀ ਹੋਇਆ ਕੀ ਨਹੀਂ ਹੋਇਆ।
ਠੀਕ ਹੈ।
ਹਾਂਜੀ।
ਤੇ ਜੋ ਵੀ ਆਪਣੇ ਕੋਲ ਗ੍ਰਾਂਟ ਵਗੈਰਾ ਆਈਆਂ ਸੀ, ਉਹ ਸਾਰੀਆਂ ਵਰਤੀਆਂ ਜਾ ਚੁੱਕੀਆਂ ਜਾਂ ਉਹਨਾਂ ਦੇ ਵਿੱਚੋਂ ਕੋਈ ਪੈਂਡਿੰਗ ਹੈ?
ਨਹੀਂ, ਵਰਤੀਆਂ ਜਾ ਚੁੱਕੀਆਂ ਸਾਡੀਆਂ ਨੇ ਤਕਰੀਬਨ। ਹੁਣ ਬਾਅਦ ਚ ਕੋਈ ਆਈ ਹੋਏ ਤੇ ਉਹਦਾ ਅਸੀਂ ਕਹਿ ਨਹੀਂ ਸਕਦੇ, ਤੇ ਬਾਕੀ ਜੋ ਗ੍ਰਾਂਟ ਸਾਡੇ ਕੋਲ ਆਈ, ਅਸੀਂ ਸਭ ਜਿਹੜੀ ਆ ਉਹ ਪਿੰਡ ਤੇ ਲਾਤੀ ਹੈ।
ਠੱਠੀਆਂ ਪਿੰਡ ਦੇ ਸਰਪੰਚ ਸਾਹਿਬ ਦੇ ਬੇਟਾ ਜੀ ਗੁਰਦੇਵ ਸਿੰਘ ਜੀ ਵੀ ਸਾਡੇ ਨਾਲ ਬੈਠੇ ਨੇ। ਤੇ ਗੁਰਦੇਵ ਜੀ, ਕੁਝ ਤੁਸੀਂ ਵੀ ਕਹਿਣਾ ਚਾਹੋਗੇ ਆਪਣੇ ਜੋ ਜੋ ਕੰਮ ਕਰਵਾਏ ਉਹਨਾਂ ਸੰਬੰਧਿਤ?
ਹਾਂਜੀ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ 'ਚ ਜੀ ਲਗਭਗ ਜੋ ਲੋੜ ਸੀ, ਲਗਭਗ ਉਹ ਕੰਪਲੀਟ ਕੀਤੀ ਗਈ ਆ। ਪਿੰਡ ਦੀਆਂ ਗਲੀਆਂ ਨਾਲੀਆਂ ਦਾ ਕੰਮ ਸੀਗਾ, ਉਹ ਵੀ ਕੰਪਲੀਟ ਆ ਲਗਭਗ। ਕੋਈ ਦਸ ਪੰਦਰਾਂ ਪਰਸੈਂਟ ਕੋਈ ਗਲੀ ਰਹਿ ਗਈ ਆ, ਨਹੀਂ ਤੇ ਲਗਭਗ ਤਕਰੀਬਨ ਕੰਪਲੀਟ ਹੋ ਚੁੱਕੀਆਂ। ਸੀਵਰੇਜ ਦਾ ਕੰਮ ਆ ਪਿੰਡ 'ਚੋਂ ਵੀ ਕੀਤਾ ਗਿਆ ਵਾ। ਛੱਪੜਾਂ ਦੀ ਸਫਾਈ ਦਾ ਕੰਮ ਆ। ਸਟੇਡੀਅਮ ਬਣਿਆ ਪਿੰਡ ਦੇ ਵਿੱਚ, ਪਹਿਲਾਂ ਇਸ ਚੀਜ਼ ਦੀ ਘਾਟ ਸੀਗੀ, ਗਰਾਊਂਡ ਵੀ ਸਹੀ ਨਹੀਂ ਸੀ, ਤੇ ਲਗਭਗ ਕੋਸ਼ਿਸ਼ ਕੀਤੀ ਆ ਵੀ ਉਹਨੂੰ ਸਟੇਡੀਅਮ ਤੌਰ ਤੇ ਤਿਆਰ ਕਰਨ ਦੀ। ਤੇ ਥੋੜ੍ਹੀ ਜਿਹੀ ਸਾਨੂੰ ਘਾਟ ਇਸ ਚੀਜ਼ ਦੀ ਆ ਵੀ ਪਿੰਡ ਦੀ ਕੋਈ ਜ਼ਮੀਨ ਆ ਨਾ ਜਿਹੜੀ ਜੀ, ਪੰਚਾਇਤੀ ਜ਼ਮੀਨ ਹੈ ਨਹੀਂ ਗੀ, ਜਿਹਦਾ ਕਰਕੇ ਸਾਨੂੰ ਥੋੜ੍ਹੀ ਜਿਹੀ ਤੰਗੀ ਆਈ ਆ। ਤੇ ਸਟੇਡੀਅਮ ਵੀ ਸਾਡਾ ਜਿਹੜਾ ਉਹ ਛੋਟਾ ਬਣਿਆ ਥੋੜ੍ਹਾ, ਜੇ ਜ਼ਮੀਨ ਹੁੰਦੀ ਤੇ ਥੋੜ੍ਹਾ ਉਹ ਖੁੱਲ੍ਹਾ ਬਣਦਾ। ਤੇ ਬਾਕੀ ਅਸੀਂ ਡੇਰਿਆਂ ਦੇ ਰਸਤੇ, ਅੱਜ ਦੀ ਡੇਟ 'ਚ ਸਾਡੇ ਪਿੰਡ 'ਚ ਕਿਸੇ ਵੀ ਘਰ ਨੂੰ ਰਸਤਾ ਜਿਹੜਾ ਜਾਂਦਾ ਕੋਈ ਕੱਚਾ ਨਹੀਂ ਹੈਗਾ ਜੀ।
ਤੇ ਆਪਣੇ ਵੱਲੋਂ ਤੇ ਪੂਰੀ ਕੋਸ਼ਿਸ਼ ਕੀਤੀ ਆ ਜੀ। ਬਾਕੀ ਫਾਦਰ ਸਾਹਿਬ ਉਹਨਾਂ ਨੂੰ ਸ਼ੌਂਕ ਹੀ ਸਰਪੰਚੀ ਦਾ, ਤੇ ਸ਼ੌਂਕ ਦੇ ਨਾਲ ਉਹਨਾਂ ਨੇ ਕਿਹਾ ਵੀ ਜੇ ਸ਼ੌਂਕ ਆ ਤੇ ਇਹਨੂੰ ਮੈਂ ਕੰਮ ਵੀ ਕਰਕੇ ਵਿਖਾਉਣਾ ਲੋਕਾਂ ਨੂੰ, ਵੀ ਪਤਾ ਲੱਗੇ ਕੋਈ ਸਰਪੰਚ ਆਇਆ ਸੀਗਾ, ਉਹਨਾਂ ਨੇ ਕੀਤਾ ਕੁਝ, ਤੇ ਆਪਣੀ ਪੂਰੀ ਵਾਹ ਲਾਈ ਜੀ।